ਸੋਨੇ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਜਿਹੜਾ ਕਿ ਵਾਧਾ ਦਰਜ ਕੀਤਾ ਜਾ ਰਿਹਾ, ਤਾਂ ਚਾਰ ਹਜ਼ਾਰ ਤੋਂ ਵੱਧ ਜਿਹੜਾ ਕਿ ਮਹਿੰਗਾ ਸੋਨਾ ਹੋ ਚੁੱਕਿਆ ਹੈ। ਗਿਆਰਾਂ ਨਵੰਬਰ ਨੂੰ ਦੇਸ਼ ਵਿੱਚ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ। India Bullion and Jewellers Association ਦੇ ਅਨੁਸਾਰ ਚੌਵੀ ਕੈਰਟ ਸੋਨੇ ਦੇ ਦਸ ਗ੍ਰਾਮ ਇੱਕ ਹਜ਼ਾਰ ਸੱਤ ਸੌ ਛੇ ਰੁਪਏ ਵੱਧ ਕੇ ਇੱਕ ਲੱਖ ਚੌਵੀ ਹਜ਼ਾਰ ਇੱਕ ਸੌ ਸੰਤਾਲੀ ਰੁਪਏ ਹੋਇਆ ਤੇ ਪਿਛਲੇ ਦੋ ਵਪਾਰਕ ਦਿਨਾਂ ਵਿੱਚ ਹੀ ਸੋਨੇ ਦੀ ਕੀਮਤ ਚਾਰ ਹਜ਼ਾਰ ਸੰਤਾਲੀ ਰੁਪਏ ਵਧੀ ਹੈ। ਸ਼ੁੱਕਰਵਾਰ ਨੂੰ ਇਸ ਦੀ ਕੀਮਤ ਇੱਕ ਲੱਖ ਵੀਹ ਹਜ਼ਾਰ ਸੌ ਰੁਪਏ ਸੀ। ਚਾਂਦੀ ਦੀ ਜੇਕਰ ਗੱਲ ਕਰੀਏ ਤਾਂ ਚਾਂਦੀ ਦੀਆਂ ਕੀਮਤਾਂ ਵਿੱਚ ਵੀ ਵਾਧਾ ਹੋਇਆ। ਜੀ ਹਾਂ, ਇਹ ਦੋ ਹਜ਼ਾਰ ਛੇ ਸੌ ਪਚੱਤਰ ਰੁਪਏ ਵੱਧ ਕੇ ਇੱਕ ਲੱਖ ਚੁਰੰਜਾ ਹਜ਼ਾਰ ਤਿੰਨ ਸੌ ਅਠੱਤੀ ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ ਹੈ। ਜ਼ਿਕਰਯੋਗ ਹੈ ਕਿ ਸਤਾਰਾਂ ਅਕਤੂਬਰ ਨੂੰ ਸੋਨਾ ਇੱਕ ਲੱਖ ਤੀਹ ਹਜ਼ਾਰ ਅੱਠ ਸੌ ਚੁਹੱਤਰ ਰੁਪਏ ਦੇ ਸਰਵਕਾਲੀ ਉੱਚ ਪੱਧਰ ਤੇ ਪਹੁੰਚ ਗਿਆ ਸੀ ਅਤੇ ਚਾਂਦੀ ਚੌਦਾਂ ਅਕਤੂਬਰ ਨੂੰ ਇੱਕ ਲੱਖ ਅਠੱਤਰ ਹਜ਼ਾਰ ਸੌ ਰੁਪਏ ਦੇ ਸਰਵਕਾਲੀ ਉੱਚ ਪੱਧਰ ਤੇ ਪਹੁੰਚ ਗਈ ਸੀ। I B J A ਦਰਾਂ ਵਿੱਚ ਤਿੰਨ percent G S T, making charge ਅਤੇ ਜਵੈਲਰਜ਼ ਮਾਰਜਨ ਸ਼ਾਮਿਲ ਨਹੀਂ ਹਨ। ਇਹਨਾਂ ਦਰਾਂ ਦੇ ਆਧਾਰ ਤੇ R B I sovereign gold band the bond ਦੀ ਕੀਮਤ ਨਿਰਧਾਰਿਤ ਕਰਦਾ ਹੈ ਅਤੇ ਕਈ ਬੈਂਕ ਸੋਨੇ ਦੇ ਕਰਜ਼ਿਆਂ ਦੀ ਕੀਮਤ ਨਿਰਧਾਰਿਤ ਕਰਦੇ ਹਨ। ਸੋਨਾ ਹੁਣ ਤੱਕ ਪ੍ਰਤੀ ਦਸ ਗ੍ਰਾਮ ਸੰਤਾਲੀ ਹਜ਼ਾਰ ਨੌ ਸੌ ਪਚਾਸੀ ਰੁਪਏ ਦਾ ਵਾਧਾ ਹੋਇਆ। ਚਾਂਦੀ ਪ੍ਰਤੀ ਕਿਲੋਗ੍ਰਾਮ ਅਠਾਹਠ ਹਜ਼ਾਰ ਤਿੰਨ ਸੌ ਇੱਕੀ ਰੁਪਏ ਦਾ ਵਾਧਾ ਹੋਇਆ। ਮਾਹਿਰਾਂ ਦੇ ਅਨੁਸਾਰ ਵਿਆਹ ਦਾ ਸੀਜ਼ਨ ਸੋਨੇ ਦੀਆਂ ਕੀਮਤਾਂ ਨੂੰ ਸਮਰਥਨ ਦੇਵੇਗਾ। ਆਉਣ ਵਾਲੇ ਦਿਨਾਂ ਵਿੱਚ ਸੋਨਾ ਫਿਰ ਤੋਂ ਇੱਕ ਦਸ਼ਮਲਵ ਪੱਚੀ ਲੱਖ ਰੁਪਏ ਪ੍ਰਤੀ ਦਸ ਗ੍ਰਾਮ ਨੂੰ ਛੂਹ ਸਕਦਾ ਹੈ। ਹਾਲਾਂਕਿ ਕਦੇ-ਕਦੇ ਉਤਾਰ ਚੜ੍ਹਾਅ ਜਾਰੀ ਰਹਿਣ ਦੀ ਵੀ ਸੰਭਾਵਨਾ ਦੱਸੀ ਜਾ ਰਹੀ ਹੈ।